ਸਤਿ ਸ਼੍ਰੀ ਅਕਾਲ ਜੀ ਤੁਹਾਡੇ ਆਪਣੇ ਚੈਨਲ ਤੇ ਤੇ ਉਮੀਦ ਕਰਦੀ ਹਾਂ ਤੁਸੀਂ ਸਾਰੇ ਜਣੇ ਠੀਕ ਹੋਵੋਗੇ ਤੇ ਬਣੇ ਰਹੋ ਸਾਡੀ ਵੀਡੀਓ ਦੇ ਨਾਲ। ਸਾਰੀ ਵੀਡੀਓ ਜ਼ਰੂਰ ਦੇਖਿਓ ਤੇ ਸ਼ੇਅਰ ਵੀ ਜ਼ਰੂਰ ਕਰਿਓ, ਕਿਉਂਕਿ ਚੰਗੀ ਗੱਲ ਨੂੰ ਸ਼ੇਅਰ ਕਰਨਾ ਬਣਦਾ ਹੈ। ਤੇ ਅੱਜ ਜੀ ਆਪਾਂ ਤੁਹਾਡੇ ਲਈ ਲੈ ਕੇ ਆਏ ਹਾਂ ਇੱਕ ਨਵੀਂ ਵੀਡੀਓ, ਜਿਸ ਦੇ ਵਿੱਚ ਵੀ ਇੱਕ ਤਰ੍ਹਾਂ ਦਾ ਮੇਲਾ ਏ। ਇਹ ਹੋਰਾਂ ਮੇਲਿਆਂ ਨਾਲੋਂ ਵੱਖਰਾ ਏ। ਇਹਦੇ ਵਿੱਚ ਜਿਵੇਂ ਹੱਥ ਹੱਥੀਂ ਕੰਮ ਕਰਨ ਵਾਲੇ ਲੋਕ ਜਿਹੜੇ ਆਪਣੀਆਂ ਆਪਣੀਆਂ ਚੀਜ਼ਾਂ ਇੱਥੇ ਲੈ ਕੇ ਆਏ ਸੀ, ਜਿਨ੍ਹਾਂ ਨੂੰ ਉਹਨਾਂ ਨੇ ਸੇਲ ਵੀ ਕਰਨਾ ਸੀ ਤੇ ਐਡ ਵੀ ਕਰਨੀ ਸੀ। ਬਹੁਤ ਹੀ ਜ਼ਿਆਦਾ ਵਧੀਆ ਸੀ ਇਹ ਜੀ ਮੇਲਾ ਜਿਹੜਾ ਮੋਗੇ ਲੱਗਿਆ ਹੋਇਆ ਸੀਗਾ, ਕੱਲ੍ਹ ਲੱਗਿਆ ਸੀਗਾ ਅਤੇ ਬਹੁਤ ਹੀ ਜ਼ਿਆਦਾ ਵਧੀਆ ਸੀ, ਬਹੁਤ ਹੀ ਜ਼ਿਆਦਾ ਸੋਹਣਾ ਸੀ, ਬਹੁਤ ਜ਼ਿਆਦਾ ਲੋਕ ਜਿਹੜੇ ਪਹੁੰਚੇ ਹੋਏ ਸੀ। ਅਤੇ ਆਜੋ ਜੀ ਹੁਣ ਵੀਡੀਓ ਦੇ ਵਿੱਚ ਵੇਖ ਸਕਦੇ ਹੋ ਤੁਸੀਂ ਇੱਥੇ ਕੀ ਕੀ ਸੀ। ਆਹ ਸਭ ਤੋਂ ਪਹਿਲਾਂ ਜੀ ਜਿਹੜੀਆਂ ਸ਼ੀਸ਼ੀਆਂ ਏ, ਤੁਸੀਂ ਆਮ ਉਹੀ ਸ਼ੀਸ਼ੀਆਂ ਨਹੀਂ ਇਹ ਜੀ, ਇਹ ਸ਼ੇਪ ਬਣਾਈ ਹੋਈ ਸੀ ਅਲਾਦੀਨ ਦੇ ਚਿਰਾਗ ਦੀ, ਹੋਰ ਵੀ ਤਰ੍ਹਾਂ ਦੀਆਂ ਸੀਗੀਆਂ। ਅਤੇ ਇਹਦੇ ਵਿੱਚ ਜਿਹੜਾ ਸ਼ਨੈਲ ਭਰਿਆ ਹੁੰਦਾ, ਪਰਫਿਊਮ ਭਰਿਆ ਹੁੰਦਾ, ਜਿਹੜਾ ਆਪਾਂ ਨੇ ਘਰੇ ਰੱਖ ਕੇ ਆਪਣੀ ਘਰ ਦੀ ਬਿਊਟੀ ਨੂੰ ਵੀ ਇਨਹਾਂਸ ਕਰ ਸਕਦੇ ਹਾਂ। ਅਤੇ ਬਹੁਤ ਸਾਰੀਆਂ ਭੈਣਾਂ ਸਾਡੀਆਂ ਆਪਦੀ ਆਪਦੀ ਬੁਟੀਕ ਤੋਂ ਕੱਪੜੇ ਲੈ ਕੇ ਆਈਆਂ ਸੀ, ਜੋ ਕਿ ਆਪ ਤਿਆਰ ਕਰਦੇ ਨੇ, ਆਪ ਔਡਰ ਲੈਂਦੇ ਨੇ, ਜੋ ਆਪਣੇ ਆਪਾਂ ਮਨਪਸੰਦ ਦੇ ਸੂਟ ਦੀ ਫੋਟੋ ਭੇਜ ਕੇ ਆਪਾਂ ਰੈਡੀ ਕਰਵਾ ਸਕਦੇ ਹਾਂ। ਅਤੇ ਇੱਥੇ ਉਹਨਾਂ ਨੇ ਆਪਦੇ ਸਾਰੇ ਜਿਹੜੇ ਸੂਟ ਉਹ ਦਿਖਾਏ ਅਤੇ ਨਾਲ ਪ੍ਰਾਈਜ਼ ਵੀ ਦੱਸਿਆ। ਹਰੇਕ ਤਰ੍ਹਾਂ ਦੀ ਸਟਾਲ 'ਤੇ ਹਰੇਕ ਗਾਈਡ ਵੀ ਕਰਦਾ ਸੀ, ਸਾਨੂੰ ਸਮਝਾਉਂਦਾ ਵੀ ਸੀ ਹਰੇਕ ਚੀਜ਼ ਬਾਰੇ। ਅਤੇ ਇਹਨਾਂ ਦਾ ਜਿਹੜਾ ਕੰਮ ਸੀ ਉਹ ਬਹੁਤ ਹੀ ਜ਼ਿਆਦਾ ਵਧੀਆ ਸੀ, ਇੰਨੇ ਹੱਥ ਦੀ ਸਫਾਈ ਸੀ ਵੀ ਵੇਖ ਕੇ ਦਿਲ ਖੁਸ਼ ਹੁੰਦਾ ਸੀ। ਅਤੇ ਜਿਹੜੇ ਸੂਟਾਂ ਦੇ ਪ੍ਰਾਈਜ਼ ਵੀ ਸੀਗੇ ਉਹ ਵੀ ਬਹੁਤ ਜ਼ਿਆਦਾ ਜਾਇਜ਼ ਸੀ, ਕੋਈ ਜ਼ਿਆਦਾ ਪ੍ਰਾਈਜ਼ ਵੀ ਨਹੀਂ ਸੀ ਅਤੇ ਬਹੁਤ ਹੀ ਸੋਹਣਾ ਕੰਮ ਸੀ। ਆਰੀ ਵਰਕ ਸੀ, ਥਰੈਡ ਵਰਕ ਸੀ, ਮਸ਼ੀਨੀ ਵਰਕ ਸੀ, ਬਹੁਤ ਜ਼ਿਆਦਾ ਵਧੀਆ ਅਤੇ ਹੈਂਡ ਵਰਕ ਵੀ ਸੀ ਜਿਹਦੇ ਵਿੱਚ। ਅਤੇ ਇੰਨਾ ਕੁ ਜ਼ਿਆਦਾ ਵਧੀਆ ਸੋਹਣਾ ਕੰਮ ਸੀ ਵੀ ਵੇਖ ਕੇ ਦਿਲ ਖੁਸ਼ ਹੁੰਦਾ ਸੀ। ਹਰੇਕ ਤਰ੍ਹਾਂ ਦੇ ਸੂਟ ਸੀ ਇਹਦੇ ਵਿੱਚ, ਜੋ ਵੀ ਆਪਾਂ ਜਾਗੋ ਵਾਸਤੇ, ਵਿਆਹ ਵਾਸਤੇ, ਮਹਿੰਦੀ ਵਾਸਤੇ ਜੇ ਉਹ ਆਪਾਂ ਸਪੈਸ਼ਲ ਰੈਡੀ ਕਰਵਾਉਂਦੇ ਹਾਂ, ਹਰੇਕ ਤਰ੍ਹਾਂ ਦੇ ਸੂਟ ਸੀ। ਉਸ ਦੇ ਨਾਲ ਨਾਲ ਜਿਹੜੀਆਂ ਮਨਿਆਰੀ ਦੀਆਂ ਦੁਕਾਨਾਂ ਵੀ ਲੱਗੀਆਂ ਹੋਈਆਂ ਸੀ, ਬਹੁਤ ਹੀ ਜ਼ਿਆਦਾ ਵਧੀਆ ਸੀ। ਜੋ ਦੂਸਰਿਆਂ ਦੇ ਕੰਪੇਅਰ ਨਾਲੋਂ ਇਹ ਚੀਜ਼ਾਂ ਬਹੁਤ ਵਧੀਆ ਸੀ, ਯੂਨੀਕ ਚੀਜ਼ਾਂ ਸੀਗੀਆਂ, ਜਿੱਦਾਂ ਬ ਬਾਰਬੀ ਡੋਲ ਵਾਲੇ ਏਅਰਿੰਗਸ ਬੱਚਿਆਂ ਨੂੰ ਵੀ ਬਹੁਤ ਪਸੰਦ ਆਉਂਦੇ ਆ। ਵੱਖਰੀਆਂ ਵੱਖਰੀਆਂ ਚੀਜ਼ਾਂ ਲੈ ਕੇ ਜਿਹੜੇ ਲੋਕ ਇੱਥੇ ਸ਼ਾਮਿਲ ਹੋਏ ਸੀ। ਅਤੇ ਉਸ ਦੇ ਨਾਲ ਨਾਲ ਜਿਵੇਂ ਤੁਹਾਨੂੰ ਪਤਾ ਹੀ ਵੀ ਅੱਜ ਕੱਲ੍ਹ ਦੌਰ ਚੱਲਦਾ ਹੈ ਪਾਰਲਰ ਦਾ, ਉੱਥੇ ਵੀ ਆ ਪਾਰਲਰ ਦੇ ਵੀ ਨੇਲ ਆਰਟ ਬਾਰੇ, ਫੇਸ਼ੀਅਲ ਬਾਰੇ, ਇਲੈਕਟ੍ਰੋਨਿਕ ਫੇਸ਼ੀਅਲ ਬਾਰੇ, ਸਭ ਬਾਰੇ ਜਿਹੜਾ ਗਾਈਡ ਕੀਤਾ ਜਾਂਦਾ। ਅਤੇ ਇੱਧਰ ਜੀ ਆਪਣੇ ਜਿਵੇਂ ਵਰਤ, ਤੁਹਾਨੂੰ ਪਤਾ ਵਾ ਵੀ ਹੁਣ ਤਿਉਹਾਰਾਂ ਦਾ ਟਾਈਮ ਆ ਗਿਆ, ਅਤੇ ਇੱਥੇ ਜੀ ਵਰਤਾਂ ਦੀਆਂ ਥਾਲੀਆਂ ਭੈਣ ਨੇ ਆਪ ਤਿਆਰ ਕੀਤੀਆਂ ਹੋਈਆਂ ਸੀ, ਇੰਨੀਆਂ ਕੁ ਜ਼ਿਆਦਾ ਸੋਹਣੀਆਂ ਸੀ ਵੀ ਤੁਹਾਨੂੰ ਕੀ ਦੱਸ ਸਕਦੇ ਹਾਂ। ਅਤੇ ਲੋਕ ਜਿਹੜੇ ਬਹੁਤ ਹੀ ਜ਼ਿਆਦਾ ਦੂਰੋਂ ਦੂਰੋਂ ਚੱਲ ਕੇ ਇਹ ਮੇਲਾ ਵੇਖਣ ਆ ਰਹੇ ਸੀ ਅਤੇ ਆਪਦੀ ਜਿਹੜੀ ਮਨਪਸੰਦ ਦੀ ਚੀਜ਼ ਸੀ ਉਹ ਲੈ ਰਹੇ ਸੀ। ਅਤੇ ਵੇਖ ਕੇ ਬ ਬਹੁਤ ਹੀ ਖੁਸ਼ੀ ਹੋਈ, ਕਿਉਂਕਿ ਇਹੋ ਜਿਹੀਆਂ ਹੱਥ ਦੀਆਂ ਬਣਾਈਆਂ ਹੋਈਆਂ ਚੀਜ਼ਾਂ ਹੁਣ ਕਿਤੇ ਹੀ ਵੇਖਣ ਨੂੰ ਮਿਲਦੀਆਂ, ਕਿਉਂਕਿ ਮਸ਼ੀਨੀ ਦੌਰ ਆ, ਹੁਣ ਇਹ ਚੀਜ਼ਾਂ ਬਹੁਤ ਘੱਟ ਆ ਅਤੇ ਪਰ ਵੇਖੋ ਤੁਸੀਂ ਇੱਧਰ ਜਿਹੜੇ ਮੈਟ ਆ, ਉਹ ਮੋਤੀਆਂ ਦੇ ਨਾਲ ਤਿਆਰ ਹੋਏ ਆ, ਇੰਨੇ ਕੁ ਜ਼ਿਆਦਾ ਪਿਆਰੇ ਲੱਗਦੇ ਆ। ਹਰੇਕ ਚੀਜ਼ 'ਤੇ ਮੋਤੀ ਦਾ ਵਰਕ ਕੀਤਾ ਗਿਆ, ਜੋ ਵੀ ਘੁੱਗੀਆਂ, ਕਬੂਤਰ ਇਹਨਾਂ ਨੇ ਮੈਟ ਦੇ ਉੱਤੇ ਪਾਏ ਆ, ਬਹੁਤ ਜ਼ਿਆਦਾ ਵਧੀਆ ਲੱਗਦੇ ਸੀ। ਅਤੇ ਉਸ ਦੇ ਨਾਲ ਨਾਲ ਇੱਕ ਹੋਰ ਵੀ ਗੱਲ ਸੀਗੀ ਇੱਥੇ, ਜਿਹੜੇ ਕਿ ਵਧੀਆ ਇਮੀਗ੍ਰੇਸ਼ਨ ਵਾਲੇ ਵੀ ਆਪਣੀ ਜਿਹੜੀ ਆ ਐਡ ਕਰਨ ਲਈ ਪਹੁੰਚੇ ਹੋਏ ਸੀ ਅਤੇ ਬਹੁਤ ਵਧੀਆ ਹੀ ਗਾਈਡ ਗਾਈਡ ਕਰਦੇ ਸੀ। ਅਤੇ ਨਾਲ ਨਾਲ ਆਪਣੇ ਸਰਦਾਰ ਵੀਰ ਜੀ ਵੀ ਇੱਥੇ ਪਹੁੰਚੇ ਹੋਏ ਸੀ, ਜਿਨ੍ਹਾਂ ਦਾ ਸਮਾਨ ਸੀਗਾ ਫੂਡ ਵਗੈਰਾ, ਆਮਲਾ ਕੈਂਡੀ, ਮੁਰੱਬਾ, ਅਚਾਰ, ਮਸਾਲੇ, ਹਰੇਕ ਤਰ੍ਹਾਂ ਦੇ ਜਿਹੜੇ ਆਪ ਹੱਥੀਂ ਤਿਆਰ ਕੀਤੇ ਜਾਂਦੇ ਸੀ, ਜਿਹਦੇ 'ਤੇ ਗੁਲਕੰਦ, ਜੋ ਆਪਣੀਆਂ ਪੁਰਾਣੀਆਂ ਚੀਜ਼ਾਂ, ਖਾਦ ਖੁਰਾਕ ਵਗੈਰਾ, ਉਹ ਸਾਰਾ ਸਮਾਨ ਟੇਸਟ ਕਰਵਾ ਕਰਵਾ ਕੇ ਵੇਚਿਆ ਜਾਂਦਾ ਵੇਚਿਆ ਜਾਂਦਾ। ਅਤੇ ਆਪਾਂ ਵੀ ਜਿਹੜਾ ਟੇਸਟ ਕੀਤਾ, ਵੇਖਿਆ ਕਿ ਵਧੀਆ ਕੁਆਲਿਟੀ ਹੈ ਅਤੇ ਜੋ ਆਪਾਂ ਨੂੰ ਚੀਜ਼ ਪਸੰਦ ਆਈ, ਆਪਾਂ ਉਹ ਲੈ ਲਈ। ਉਸ ਦੇ ਨਾਲ ਨਾਲ ਅੱਗੇ ਅੱਗੇ ਤੁਰੇ ਗਏ ਅਤੇ ਹਰੇਕ ਸੂਟ ਦੀ ਸ਼ੋਪ ਨੂੰ ਵੇਖਦੇ ਗਏ, ਇੰਨੇ ਕੁ ਵਧੀਆ ਲੱਗਿਆ। ਅਤੇ ਨਾ ਉਸ ਦੇ ਨਾਲ ਨਾਲ ਇੱਕ ਤਾਂ ਬਹੁਤ ਵਧੀਆ ਗੱਲ ਸੀ ਵੀ ਜੇ ਆਪਣੀ ਪੁਰਾਣੀਆਂ ਚੀਜ਼ਾਂ ਨਾਲ ਜੁੜੀਆਂ ਹੋਈਆਂ ਚੀਜ਼ਾਂ ਵੀ ਉੱਥੇ ਸੀਗੀਆਂ, ਜਿਵੇਂ ਫੁਲਕਾਰੀਆਂ, ਬਾਗ, ਜੋ ਕਿ ਹਰੇਕ ਨੂੰ ਹੀ ਮਨ ਭਾਉਂਦੀਆਂ ਏ, ਅਤੇ ਇਹ ਵੀ ਬਹੁਤ ਵਧੀਆ ਸੀ ਅਤੇ ਇਹਨਾਂ ਦੇ ਵੀ ਪ੍ਰਾਈਸ ਬਹੁਤ ਜ਼ਿਆਦਾ ਜਾਇਜ਼ ਸੀ। ਸਾਰੀਆਂ ਵੇਖੀਆਂ ਅਤੇ ਵਧੀਆ ਲੱਗਿਆ। ਉਸ ਦੇ ਅੱਗੇ ਜਾਣ ਤੋਂ ਬਾਅਦ ਜਿਹੜੀ ਪੰਜਾਬੀ ਬੋਲੀ ਦੇ ਬਣਾਏ ਹੋਏ ਸਮਾਨ ਨੂੰ ਵੀ ਵੇਖਿਆ, ਜੋ ਬਹੁਤ ਹੀ ਸੋਹਣਾ ਸੀ। ਹਰੇਕ ਤਰ੍ਹਾਂ ਦਾ ਬਰੱਸ਼ ਬਣਾਇਆ ਹੋਇਆ ਸੀ, ਫੱਟੀਆਂ ਬਣਾਈਆਂ ਹੋਈਆਂ ਸੀ, ਟਾਈਮ ਪੀਸ ਬਣਾਏ ਹੋਏ ਸੀ ਅਤੇ ਮਾਂ ਬੋਲੀ ਨੂੰ ਯਾਦ ਰੱਖਣ ਵਾਸਤੇ ਆਰਟ ਵਗੈਰਾ ਵੀ ਕੀਤਾ ਗਿਆ ਸੀ। ਇੰਨਾ ਵਧੀਆ ਲੱਗਦਾ, ਜਿਵੇਂ ਅਗਾਂਹ ਆਪਾਂ ਕਿਸੇ ਨੂੰ ਗਿਫਟ ਦੇਣਾ ਹੋਵੇ ਤਾਂ ਇਹ ਚੀਜ਼ਾਂ ਬਹੁਤ ਵਧੀਆ। ਪਾਣੀ ਵਾਲੀ ਬੋਤਲ ਵੀ ਵਿੱਚ ਸ਼ਾਮ ਸ਼ਾਮਿਲ ਸੀ, ਪੈੱਨ, ਸਾਰਾ ਕੁਛ ਏ ਟੂ ਜ਼ੈਡ ਜੋ ਕਿ ਲੱਕੜ ਦਾ ਬਣਿਆ ਹੋਇਆ ਸੀ। ਇੰਨਾ ਕੁ ਪਿਆਰਾ ਲੱਗ ਰਿਹਾ ਸੀ। ਅਤੇ ਸਾਰੀਆਂ ਸਟਾਲਾਂ ਵੇਖਣ ਤੋਂ ਬਾਅਦ ਜੀ ਅਸੀਂ ਪਹੁੰਚ ਗਏ ਹਾਂ ਜਿਹੜੀ ਫੂਡ ਸਟਾਲ 'ਤੇ। ਇਹਦੇ ਵਿੱਚ ਬੇਕਰੀ ਦੇ ਕੰਪੇਅਰ ਨਾਲੋਂ ਇਹ ਜਿਹੜੀਆਂ ਚੀਜ਼ਾਂ ਇਹ ਹੋਮਮੇਡ ਸੀ, ਘਰ ਵਿੱਚ ਬਣਾਈਆਂ, ਦੇਸੀ ਘਿਓ ਦੇ ਵਿੱਚ ਤਿਆਰ ਕੀਤੀਆਂ ਹੋਈਆਂ ਸੀਗੀਆਂ। ਅਤੇ ਹੋਰ ਵੀ ਤਰ੍ਹਾਂ ਦੇ ਪ੍ਰੋਡਕਟ ਜਿਹੜੇ ਸੀਗੇ ਸ਼ਾਮਲ ਸੀ, ਜਿਵੇਂ ਨਿਊਡਲ ਵਗੈਰਾ, ਜੋ ਕਿ ਦੂਜੇ ਚੀਜ਼ਾਂ ਨਾਲੋਂ ਹਟ ਕੇ ਬਣਾਏ ਗਏ ਸੀ। ਅਤੇ ਸਰ੍ਹੋਂ ਦੇ ਤੇਲ ਦੀਆਂ ਬੋਤਲਾਂ ਜੋ ਵਧੀਆ ਵਿੱਚ ਆ, ਉਹ ਸਾਰਾ ਪੇਸ਼ ਕੀਤਾ ਗਿਆ ਸੀ। ਵੇਖਣ ਇਹ ਵੇਖਦੇ ਵੇਖਦੇ ਅਸੀਂ ਜੀ ਇਮੀਗ੍ਰੇਸ਼ਨ ਵਾਲੀ ਦੀਦੀ ਕੋਲ ਚਲੇ ਗਏ। ਉਹਨਾਂ ਨੇ ਸਾਨੂੰ ਗਾਈਡ ਕੀਤਾ ਵੀ ਜੇ ਤੁਸੀਂ ਬਾਹਰਲੀ ਕੰਟਰੀ ਦਾ ਕੋਈ ਵੀਜ਼ਾ ਲਵਾਉਣਾ ਤਾਂ ਸਾਨੂੰ ਇੱਥੇ ਕੰਟੈਕਟ ਕਰ ਸਕਦੇ ਹੋ। ਉਸ ਤੋਂ ਬਾਅਦ ਜੁੱਤੀਆਂ, ਪੰਜਾਬੀ ਸੂਟ ਹੋਣ ਅਤੇ ਨਾਲ ਜੁੱਤੀਆਂ ਨਾ ਹੋਣ, ਇਹ ਤਾਂ ਹੋ ਹੀ ਨਹੀਂ ਸਕਦਾ। ਇਹ ਵੀਰ ਜੀ ਆਪਣੀਆਂ ਸਪੈਸ਼ਲ ਜੁੱਤੀਆਂ ਲੈ ਕੇ ਆਏ ਸੀ ਜੀ ਮੁਕਤਸਰ ਤੋਂ, ਬਹੁਤ ਵਧੀਆ ਸੀ, ਸੋਹਣੀਆਂ ਸੀ। ਅਤੇ ਨਾਲ ਹੀ ਨਾਲ ਜਿਹੜੇ ਸ਼ ਘਰ ਦੇ ਬਣਾਏ ਹੋਏ ਸ਼ਹਿਦ ਆ, ਉਹ ਵੀ ਉੱਥੇ ਸੀ, ਕਿਉਂਕਿ ਹੁਣ ਸਰਦੀ ਦਾ ਮੌਸਮ ਆ ਹੀ ਰਿਹਾ ਏ ਅਤੇ ਨਾਲ ਹੀ ਉਹਨਾਂ ਨੇ ਸ਼ਹਿਦ ਵੀ ਸੇਲ ਕੀਤੇ। ਇਹ ਸ਼ਹਿਦ ਵੱਖ ਵੱਖ ਤਰ੍ਹਾਂ ਦੇ ਸੀ, ਜਿਵੇਂ ਵੱਡੀ ਮੱਖੀ, ਹੋਰ ਵੀ ਤਰ੍ਹਾਂ, ਕਿਉਂਕਿ ਮੈਨੂੰ ਇੰਨਾ ਪਤਾ ਨਹੀਂ ਕਿਹੜੇ ਕਿਹੜੇ ਤਰ੍ਹਾਂ ਦੇ ਸੀ। ਅਤੇ ਫਿਰ ਤਕਦੀਰ ਨੇ ਇੱਥੇ ਕੀਤੀ ਖੂਬ ਮਸਤੀ। ਮਸਤੀ ਕਰ ਕੁਰ ਕੇ ਇਹਨੇ ਫੋਟੋਆਂ ਕਲਿੱਕ ਕਰਵਾਈਆਂ ਅਤੇ ਫਿਰ ਅਸੀਂ ਘਰ ਵਾਪਸ ਆ ਗਏ। ਧੰਨਵਾਦ ਜੀ।